ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਲੈ ਵੀ ਅਸੀਂ ਬਣਾਉਣ ਲੱਗੇ ਹਾਂ ਸੇਬ ਦਾ ਖੋਇਆ।
ਅੱਜ ਬਣਾਉਣ ਲੱਗੇ ਹਾਂ ਸੇਬ ਦਾ ਮੁਰੱਬਾ।
ਇਹਦੇ ਨਾਲ ਸਿਰ ਨਹੀਂ ਦੁਖਦਾ, ਜਿਹੜਾ ਵੀ ਬੰਦਾ ਖਾਂਦਾ ਸੇਬ ਦਾ ਖੋਇਆ ਬਣਾ ਕੇ।
ਇਹ ਸੇਬ ਦੇ ਮੁਰੱਬੇ ਦਾ ਇਹ ਫਾਇਦਾ ਹੈ ਕਿ ਆਪਾਂ ਜਦੋਂ ਸਵੇਰੇ ਸਵੇਰੇ ਮੁਰੱਬਾ ਖਾਂਦੇ ਹਾਂ ਤੇ ਆਪਣਾ ਸਿਰ ਪੀੜ ਜਿਹੜਾ ਹੁੰਦਾ, ਸਿਰ ਪੀੜ ਨਹੀਂ ਦੁਖਦਾ ਇਹਦੇ ਨਾਲ, ਸਿਰ ਨਹੀਂ ਦੁਖਦਾ ਆਪਣਾ ਜਮਾਂ ਵੀ।
ਇਹਨੂੰ ਪਹਿਲਾਂ ਉਹ ਕਰਦੇ, ਉਬਾਲਾ ਆਉਂਦੇ ਫੇਰ ਹਿਲਾਉਣਾ, ਉਬਾਲਾ ਉਬਾਲਾ ਜਦੋਂ ਉਬਾਲਾ ਆ ਗਿਆ ਨਾ, ਉਦੋਂ ਹਿਲਾਵਾਂਗੇ ਇਹਨੂੰ,
ਇਸ ਕਰਕੇ ਵੀ ਸੇਬ ਦਾ ਮੁਰੱਬਾ ਜਿਹਦਾ ਸਿਰ ਦੁਖਦਾ ਉਹ ਇੱਕ ਵਾਰੀ ਟਰਾਈ ਜ਼ਰੂਰ ਕਰੇ ਤੇ ਵੇਖੋ ਕਿਵੇਂ ਬਣਦਾ।
ਫੇਰ ਇਹਦੀਆਂ ਪਰਤਾਂ ਲਾ ਦਾਂਗੇ।
ਅਸੀਂ ਇਹ ਬਣਾਇਆ ਵਾ, ਪਹਿਲਾਂ ਦੁੱਧ ਨੂੰ ਉਬਾਲ ਲਿਆ, ਦੁੱਧ ਦੇ ਵਿੱਚ ਸੇਬ ਪਾ ਲਏ, ਸੇਬ ਪਾ ਕੇ ਜਦੋਂ ਸੇਬ ਪੋਲੇ ਜਿਹੇ ਹੋ ਗਏ, ਉਹਨਾਂ ਨੂੰ ਕੱਢ ਲਿਆ ਬਾਹਰ।
ਲੈ ਵੀ ਉਬਾਲਾ ਆ ਗਿਆ ਵਾ, ਇਹਨਾਂ ਨੂੰ ਕੱਢਦੇ ਆ ਬਾਹਰ।
ਬਾਹਰ ਕੱਢ ਕੇ ਅਤੇ ਉਹਨਾਂ ਦਾ ਛਿੱਲੜ ਜਿਹਾ ਲਾਹ ਕੇ ਅਤੇ ਕੱਦੂਕਸ ਕਰਕੇ ਕੱਦੂਕਸ ਕਰਕੇ ਅਤੇ ਉਹਨੂੰ ਫੇਰ ਦੁੱਧ ਦੇ ਵਿੱਚ ਸਿੱਟਤਾ ਅਤੇ ਸਿੱਟ ਕੇ ਅਤੇ ਐਂ ਚੰਗੀ ਤਰ੍ਹਾਂ ਖੋਇਆ ਬਣਾ ਕੇ ਫੇਰ ਅਸੀਂ ਠੰਡਾ ਕਰਕੇ ਖਾਧਾ।
ਲਿਆਈ ਮੈਨੂੰ ਪਲੇਟ ਲਿਆਈ। ਲੈ ਵੀ ਪਲੇਟ 'ਚ ਕੱਢ ਲਿਆ। ਗਰਮ ਆ ਨਾ,
ਵੇਖੋ ਕਿਵੇਂ ਬਣਿਆ ਖੋਇਆ, ਕਿਵੇਂ ਨਹੀਂ। ਚੰਗਾ ਲੱਗਾ ਤਾਂ ਵੀਡੀਓ ਲਾਈਕ ਕਮੈਂਟ ਜ਼ਰੂਰ ਕਰਿਓ ਮੇਰਾ ਵੀਰ।
ਹੁਣ ਛਿਲਕੇ ਲਾਉਣੇ ਆ। ਛਿਲਕੇ ਲਾ ਕੇ ਇਹਨੂੰ ਸਾਈਡ ਤੇ ਕਰ ਦਿੰਦੇ ਆ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਚੱਲ ਇਹਦੇ ਛਿਲਕੇ ਲਾ ਦਈਏ ਸਾਰੇ। ਆਹ ਬਸ। ਲਓ ਜੀ, ਕੱਦੂਕਸ ਕਰ ਲਿਆ ਵਾ, ਹੁਣ ਸਿੱਟਾਂਗੇ ਇਹਨੂੰ ਵਿੱਚ। ਫੇਰ ਵਾਹ ਵਾਹ ਵਾਹ। ਲੈ ਵੀ ਬਣ ਚੱਲਿਆ ਪਿਆ ਆਪਣਾ ਸੇਬਾਂ ਦਾ। ਤੇ ਲਓ ਜੀ, ਬਣ ਕੇ ਤਿਆਰ ਆਪਣਾ ਸੇਬਾਂ ਵਾਲਾ ਖੋਇਆ ਤਿਆਰ ਆ ਵੀ ਬਣ ਕੇ। ਹੁਣ ਠਾਰਾਂਗੇ, ਠਾਰ ਕੇ ਵੇਖਦੇ ਕਿਹੋ ਜਿਹਾ ਬਣਿਆ।
ਲੈ ਵੀ ਬਣਾ ਵੀ ਲਿਆ ਤੇ ਖਾ ਵੀ ਲਿਆ। ਅਸੀਂ ਤਾਂ ਬਣਾਇਆ ਮਗਰ ਤੇ ਖਾ ਪਹਿਲੋਂ ਲਿਆ ਅਸੀਂ।